ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰ ਰਹੇ ਹਾਂ ਜੀ ਹੰਜਰਾ ਕੁਦਰਤੀ ਖੇਤੀ ਫਾਰਮ, ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ ਤੋਂ। ਤੇ ਅੱਜ ਆਪਾਂ ਆਪਣੇ ਖੇਤ ਦੇ ਵਿੱਚ ਐਕਟੀਵਿਟੀ ਕਰ ਰਹੇ ਸੀ, ਜਿਹਦੇ ਵਿੱਚ ਗੋਭੀ ਲਗਾਈ ਹੈ, ਹਰਾ ਪਿਆਜ਼ ਲਗਾਇਆ, ਗਾਜਰ, ਧਨੀਆ ਤੇ ਪਾਲਕ ਔਰ ਇਹ ਸਾਗ ਤੋਰੀਏ ਦਾ, ਸਾਗ ਵਾਸਤੇ ਤੋਰੀਆ ਬੀਜਿਆ। ਇੱਧਰ ਇਹ ਲਾਈਨ ਡਰੈਗਨ ਦੀ ਹੈ। ਤੇ ਜਿਹੜੀ ਚੀਜ਼ ਤੁਹਾਨੂੰ ਮੇਨ ਦਿਖਾਉਣੀ ਹੈ, ਦੇਖੋ, ਇੱਕ ਤਾਂ ਭਿੰਡੀ, ਇਹ ਲਾਲ ਭਿੰਡੀ ਆ, PAU ਦੀ ਵੈਰਾਈਟੀ ਹੈ ਲਾਲਿਮਾ। ਤੋ ਇਹ ਆਪਾਂ ਆਰਗੈਨਿਕ ਦੇ ਵਿੱਚ ਹੈ ਸਾਰਾ। ਇਹ ਆਪਾਂ ਮਿਰਚਾਂ ਲਾਈਆਂ ਸੀ, ਗਰਮੀ ਦੇ ਕਰਕੇ ਇਹਨੂੰ ਫਲ ਨਹੀਂ ਲੱਗ ਰਿਹਾ ਸੀ। ਹੁਣ ਜਦੋਂ ਦੀਆਂ ਬਰਸਾਤਾਂ ਹੋਣੀਆਂ ਸ਼ੁਰੂ ਹੋਈਆਂ ਨੇ, ਸਰਦੀ ਹੋ ਗਈ ਹੈ, ਤਾਂ ਹੁਣ ਇਹਨੂੰ ਮਿਰਚ ਫਲ ਆਉਣਾ ਸ਼ੁਰੂ ਹੋਇਆ। ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ, ਮਿਰਚਾਂ ਲੱਗੀਆਂ ਨੇ। ਤੇ ਫਿਰ ਇਹਦੇ ਵਿੱਚ ਕਮਾਲ ਇਹ ਹੈ ਕਿ ਭਿੰਡੀ ਦੇ ਬੂਟੇ ਵੀ ਖੜ੍ਹੇ ਆ। ਇਹ ਤਰਬੂਜ਼ ਦੀ ਵੱਲ ਹੈ, ਇਹ ਆਪਣੇ ਆਪ ਉੱਗੀ ਹੈ, ਕਿਉਂਕਿ ਪਿਛਲੀ ਵਾਰ ਸਾਡੇ ਇੱਥੇ ਤਰਬੂਜ ਸੀ ਤੇ ਉਹਨਾਂ ਦੇ ਵਿੱਚੋਂ ਕੋਈ ਬੀਜ ਗਿਰ ਗਿਆ ਤੇ ਉਹਨੇ ਜਰਮੀਨੇਟ ਹੋ ਗਿਆ। ਔਰ ਉਸ ਤੋਂ ਬਾਅਦ ਤੁਹਾਨੂੰ ਹੁਣ ਦਿਖਾਉਂਦੇ ਆ। ਦੇਖੋ, ਅੱਜ ਹੈਗੀ ਹੈ ਜੀ 25 ਅਗਸਤ ਤੇ 25 ਅਗਸਤ ਨੂੰ ਆ ਤਰਬੂਜ ਲੱਗਿਆ ਹੋਇਆ। ਇਹ ਦੇਖੋ, ਵੱਲ ਵੀ ਬਿਲਕੁਲ ਸਵਸਥ ਹੈ, ਕੋਈ ਸਪਰੇਅ ਨਹੀਂ, ਕੁਛ ਨਹੀਂ। ਬਸ ਇਹਦੇ ਉੱਤੇ 2-3 ਦਿਨ ਛੱਡ ਕੇ ਸਵਾਹ ਪਾਈ ਜਾਂਦੀ ਹੈ ਮਿਰਚਾਂ ਤੇ ਵੀ। ਤੇ ਇਹ ਮਿਰਚਾਂ ਨੂੰ ਦੇਖੋ, ਕੋਈ ਠੂਠੀ ਰੋਗ ਨਹੀਂ, ਕੋਈ ਸਮੱਸਿਆ ਨਹੀਂ, ਤੇ ਹੁਣ ਫਲ ਚੱਕਿਆ ਹੋਇਆ। ਇਹਦੇ ਵਿੱਚ ਇਹ ਸਾਰਾ ਕੁਦਰਤੀ ਹੈ ਜੀ। ਇਹਦੇ ਵਿੱਚ ਅਸੀਂ ਕੋਈ ਵੀ ਐਕਸਟਰਾ, ਹਾਂ, ਗੋਡ ਗਡਾਈ ਦੇ ਵਾਸਤੇ ਕੁਛ ਪਹਿਲਾਂ ਸ਼ੁਰੂ ਚ ਗੋਡੀਆਂ ਕੀਤੀਆਂ ਸੀ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਰਾਲੀ ਪਾਤੀ। ਹੁਣ ਜਿਵੇਂ ਹੀ ਪਾਣੀ ਲਾਉਂਦੇ ਆ, ਵਿੱਚ ਹੀ ਗਲੀ ਜਾਂਦੀ ਹੈ ਤੇ ਨਾਲੇ ਇਹਦੇ ਵਿੱਚ ਕੱਖ ਵੀ ਨਹੀਂ ਹੁੰਦੇ ਜੀ। ਧੰਨਵਾਦ।